ਜਿੰਦੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ
ਓ ਵਾਹ ਗੱਭਰੂਆ, ਵਾਹ ਗੱਭਰੂਆ,
ਸੇਖੇ ਵਾਲਾ ਬਾਦਲ, ਓਹੋ ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ, ਓ ਤੁਹਾਡੀਆਂ ਦੁਆਵਾਂ ਨਾਲ।
ਓਏ ਢਾਦੀਆਂ ਮਾਰਦੇ ਆ ਵੀ ਕਦੇ ਅੱਧਾ ਇੱਧਰ ਕਦੇ ਅੱਧਾ ਉਧਰ, ਪਰ pardeep toofan ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਆ ਕਹਿੰਦੇ ਨੌਜਵਾਨ, ਉਹ ਚਾਰੇ ਦੇ ਚਾਰੇ ਤਿਆਰ ਆ। ਬਾਦਲ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਆ ਖੇਡਦੇ ਗਰਾਊਂਡ ਦੇ ਵਿੱਚ। ਉਹ ਪੁੱਛੋ ਤੇ ਕਹਿੰਦੇ ਦੜਬਾ ਜਾਣ, ਉਹ ਬਾਦਲ ਸੇਖੇ ਵਾਲਾ, ਸੇਖੇ ਵਾਲਾ ਬਾਦਲ, ਓਹੋ ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ, ਓ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਓ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਇਹ ਪਰ ਕਿਸੇ ਸੋਹਣੇ ਦੇ ਪੁੱਤ ਮਾਵਾਂ ਦੇ, ਓਏ ਆ ਗਿਆ
ਓ pardeep toofan ਆ ਗਿਆ, pardeep toofan ਆ ਗਿਆ ਢੰਡੋਲੀ ਵਾਲਾ। ਇਹਦੀਆਂ ਵੀ ਕਹਿੰਦੇ ਗੱਲਾਂ ਓਏ ਦੂਰ ਦਰਾਡੇ ਚੱਲੀਆਂ ਨੇ। ਲੈ ਵੀ ਅਮਰੀਕ, ਓਏ ਲੋਕਾਂ ਨੇ ਇਹਨੂੰ ਟੈਲੀਵਿਜ਼ਨ ਤੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ।
ਓ ਵਾਹ ਗੱਭਰੂਆ, ਵਾਹ ਗੱਭਰੂਆ, ਨਹੀਂ ਉਹ ਰਿਸ। ਆਓ ਕਹਿੰਦੇ ਪ੍ਰਦੀਪ ਢੰਡੋਲੀ ਵਾਲਾ ਇੱਕ ਆਇਆ, ਦੋ ਕਦਮ ਚੱਲ ਕੇ ਜਦੋਂ ਕੋਲੇ ਆਇਆ, ਇੱਕ ਹੀ ਗੱਲ ਆਖੀ, ਕਹਿੰਦਾ ਬਾਈ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਟੀਮ ਵੱਲੋਂ ਆਹ ਲੋਕਾਂ ਦਾ ਧੰਨਵਾਦ ਕਰਦੇ ਹੋ, ਇਹਨਾਂ ਦੀਆਂ ਦੁਆਵਾਂ ਨੇ, ਦੁਆਵਾਂ ਨੇ ਮੈਨੂੰ ਬਚਾਇਆ, ਇਹਨਾਂ ਦੀਆਂ ਦੁਆਵਾਂ ਨੇ ਮੈਨੂੰ ਬਚਾਇਆ। ਆਓ ਜਦੋਂ ਕਹਿੰਦੇ ਡਾਕਟਰ ਆਪਰੇਸ਼ਨ ਕਰਨ ਤੋਂ ਪਹਿਲਾਂ ਟਾਈਮ ਤੇ ਕਹਿ ਦੇਣ ਵੀ ਇਹ ਵੀ ਪਏ ਮੇਨ ਹੱਡੀ ਹੈ ਨੀ ਗਿੱਟੇ ਦੇ, ਉਹ ਕੀ ਬੀਤਦੀ ਆ ਦਿਲਾਂ ਤੇ, ਉਹ ਕੀ ਬੀਤਦੀ ਆ ਪਰਿਵਾਰ ਤੇ। ਡਾਕਟਰਾਂ ਨੇ ਖੁਦ ਲੱਖੇ ਨੂੰ, ਪ੍ਰਦੀਪ ਨੂੰ ਕੋਲ ਬੁਲਾ ਕੇ ਕਹਿਤਾ ਸੀ ਵੀ ਇਹਦੇ ਪੈਰ ਨਹੀਂ ਚੱਲ ਸਕਦੇ, ਪਰ ਜਦੋਂ ਲੋਕ ਦੁਆਵਾਂ ਕਰਦੇ ਆ ਸਾਰਾ ਕੁਝ ਚੱਲ ਸਕਦਾ।